ਜਿੱਦਾਂ ਕਿ ਅਸੀਂ, ਜਿੱਦਾਂ ਕਿ ਮੈਂ ਅਨਾੜੀ ਹੀ ਰਹਿ ਗਏ ਯਾਰ। ਜਿੱਦਾਂ ਕਿਸੇ ਨੇ ਕੋਈ ਗੱਲ ਕਹੀ, ਮੰਨ ਲਈ, ਕਦੇ ਆਪਣੇ ਮਨ ਦੀ ਜਾਂ ਦਿਲ ਦੀ ਨਹੀਂ ਪੁਗਾਈ। ਜਿਵੇਂ ਕਿਸੇ ਨੇ ਕਿਹਾ, ਉਵੇਂ ਹੀ ਕਰ ਲਿਆ। ਪਰ ਲੋਕਾਂ ਨੇ ਇਸ ਚੀਜ਼ ਦਾ ਗਲਤ ਨਜਾਇਜ਼ ਫਾਇਦਾ ਬਹੁਤ ਚੱਕਿਆ। ਜਿਹਦਾ ਵੀ ਕੀਤਾ, ਦਿਲ ਤੋਂ ਕੀਤਾ, ਕਿਸੇ ਨੂੰ ਤੋੜ ਕੇ ਜਵਾਬ ਨਹੀਂ ਦਿੱਤਾ। ਬਸ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਅਨਾੜੀ ਰਹਿ ਗਏ। ਲੋਕਾਂ ਨੇ ਹੁਣ ਤੱਕ ਯੂਜ਼ ਹੀ ਕੀਤਾ, ਵਰਤਿਆ ਹੀ ਹੈ, ਹੋਰ ਕੱਖ ਨਹੀਂ ਕੀਤਾ। ਧੰਨਵਾਦ ਜੀ।